ਕਿਸ ਕਰਕੇ ਕੀਤੀ ਜਾ ਰਹੀ ਹੈ?
ਪਹਿਲਾਂ ਤਾਂ ਅੱਜ ਮੈਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੀ ਤਰਫ ਤੋਂ ਸਾਰੇ ਆਪਣੇ ਜੋ ਪੱਤਰਕਾਰ, ਜਰਨਲਿਸਟ ਸਾਡੇ ਇਸ ਪ੍ਰੈਸ ਕਾਨਫਰੰਸ 'ਚ ਆਏ ਨੇ, ਉਹਨਾਂ ਦਾ ਸਵਾਗਤ ਕਰਦਾ ਹਾਂ ਔਰ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਡੀ ਪ੍ਰੈਸ ਕਾਨਫਰੰਸ 'ਚ ਆਏ। ਅੱਜ ਦਾ ਵਿਸ਼ਾ ਹੈ, ਜਿਸ ਤਰ੍ਹਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ, 9 ਅਗਸਤ ਨੂੰ ਕਲਕੱਤਾ ਦੇ ਆਰਜੀ ਕਰ ਮੈਡੀਕਲ ਕਾਲਜ ਦੇ ਵਿੱਚ ਹੋਏ ਇੱਕ ਭਿਆਨਕ ਕਾਂਡ ਦੇ ਨਾਲ ਸੰਬੰਧਿਤ ਹੈ, ਜਿੱਥੇ ਇੱਕ lady doctor, post graduate student, ਜੋ ਕਿ ਚੈਸਟ ਡਿਪਾਰਟਮੈਂਟ ਪਲਮਨਰੀ ਮੈਡੀਸਨ ਵਿੱਚ ਪੋਸਟ ਗ੍ਰੈਜੂਏਸ਼ਨ ਕਰ ਰਹੀ ਸੀ, ਉਸ ਦੇ ਨਾਲ ਇੱਕ ਬੜਾ ਹੀ ਭਿਆਨਕ ਕਾਂਡ ਹੋਇਆ ਹੈ, ਜਿਸ ਨੂੰ ਕਿਸੇ ਕਾਰਨ ਕਰਕੇ, ਕਿਹਨਾਂ ਕਾਰਨਾਂ ਕਰਕੇ ਬੁਰੀ ਤਰ੍ਹਾਂ ਦੇ ਨਾਲ ਟੌਰਚਰ ਕੀਤਾ ਗਿਆ, ਉਸ ਦਾ ਰੇਪ ਕੀਤਾ ਗਿਆ ਔਰ ਫਿਰ ਉਸ ਨੂੰ ਮਾਰ ਦਿੱਤਾ ਗਿਆ। ਇਸ ਹਾਦਸੇ ਨੂੰ ਉੱਥੋਂ ਦੀ ਐਡਮਿਨਿਸਟ੍ਰੇਸ਼ਨ ਔਰ ਕਾਲਜ ਦੇ ਪ੍ਰਿੰਸੀਪਲ ਨੇ ਪਹਿਲਾਂ ਸੁਸਾਈਡ ਦਾ ਰੰਗ ਦੇਣ ਦੀ ਕੋਸ਼ਿਸ਼ ਕੀਤੀ, ਜੋ ਕਿ ਬਹੁਤ ਹੀ ਨਿੰਦਾਯੋਗ ਹੈ। ਉਸ ਤੋਂ ਬਾਅਦ ਜਦੋਂ ਐਵੀਡੈਂਸ ਸਾਹਮਣੇ ਆਏ, ਜਦੋਂ ਸਟੂਡੈਂਟਸ ਨੇ ਇਸ ਚੀਜ਼ ਨੂੰ ਸਾਹਮਣੇ ਲਿਆਂਦਾ ਔਰ ਉਸ ਬੱਚੀ ਦੇ ਪੇਰੈਂਟਸ ਨੇ ਦੱਸਿਆ ਕਿ ਸਾਡੇ ਕੋਲ ਸਬੂਤ ਨੇ ਕਿ ਉਸ ਨੂੰ ਮਾਰਿਆ ਗਿਆ ਹੈ, ਫਿਰ ਪੁਲਿਸ ਹਰਕਤ ਵਿੱਚ ਆਈ। ਲੇਕਿਨ ਉਸ ਤੋਂ ਪਹਿਲਾਂ ਹੀ ਪੁਲਿਸ ਨੂੰ ਇੰਸਟਰਕਸ਼ਨ ਦਿੱਤੀਆਂ ਗਈਆਂ ਸਟੇਟ ਗਵਰਨਮੈਂਟ ਵੱਲੋਂ ਕਿ ਉੱਥੋਂ ਤੋਂ ਸਾਰੇ ਸਬੂਤ ਮਿਟਾ ਦਿੱਤੇ ਜਾਣ। ਉੱਥੋਂ ਦੇ ਪ੍ਰਿੰਸੀਪਲ ਨੂੰ ਸਿਰਫ ਕਾਗਜ਼ੀ ਕਾਰਵਾਈ ਲਈ ਉੱਥੋਂ ਸੈਕ ਕਰਕੇ ਉਸੇ ਵੇਲੇ ਦੂਸਰੇ ਮੈਡੀਕਲ ਕਾਲਜ ਦੇ ਵਿੱਚ ਲਗਾ ਦਿੱਤਾ ਗਿਆ। ਔਰ ਉਹ ਪ੍ਰਿੰਸੀਪਲ ਡਾਕਟਰ ਸੰਦੀਪ ਘੋਸ਼ ਦਾ ਪਾਸਟ ਵੀ ਬਹੁਤ ਹੀ ਕੰਟਰੋਵਰਸ਼ੀਅਲ ਹੈ। ਉਹਦੇ ਹਾਇਰ ਅਪਸ ਨਾਲ ਬਹੁਤ ਜ਼ਿਆਦਾ ਸੰਬੰਧ ਨੇ। ਤੁਸੀਂ ਇਮੇਜਿਨ ਕਰੋ ਕਿ ਉਹ ਚਾਰ ਵਾਰ ਉਸ ਕਾਲਜ ਚੋਂ ਟਰਾਂਸਫਰ ਹੋ ਕੇ ਵਾਪਸ ਇੱਕ ਦਿਨ ਦੇ ਵਿੱਚ ਮੁੜ ਕੇ ਉਸ ਕਾਲਜ ਦੇ ਵਿੱਚ ਹੀ ਐਜ਼ ਏ ਪ੍ਰਿੰਸੀਪਲ ਆ ਜਾਂਦੇ। ਸੋ ਕੁਝ ਖਬਰਾਂ ਐਸੀਆਂ ਵੀ ਆ ਰਹੀਆਂ ਨੇ ਕਿ ਉਸ ਕਾਲਜ ਦੇ ਵਿੱਚ ਕੁਝ ਇਹੋ ਜਿਹਾ ਚੱਲ ਰਿਹਾ ਸੀ, ਜਿਸ ਬਾਰੇ ਉਸ ਮੰਦਭਾਗੀ ਬੱਚੀ ਨੂੰ ਪਤਾ ਚੱਲਿਆ। ਉਹਨੇ ਜਦੋਂ ਆਪਣੇ ਸਾਥੀਆਂ ਨਾਲ, ਜੋ ਉਸ ਕੰਮ ਵਿੱਚ ਲਿਪਤ ਸਨ, ਕਨਫਰੰਟ ਕੀਤਾ ਤਾਂ ਉਸ ਨੂੰ ਥ੍ਰੈਟਸ ਮਿਲੇ। ਉਸਨੇ ਐਡਮਿਨਿਸਟ੍ਰੇਸ਼ਨ ਦੇ ਧਿਆਨ ਵਿੱਚ ਲਿਆਂਦਾ ਕਿ ਮੇਰੀ ਜਾਨ ਨੂੰ ਖਤਰਾ ਹੈ, ਲੇਕਿਨ ਕੁਝ ਨਹੀਂ ਕੀਤਾ ਗਿਆ ਔਰ ਅਲਟੀਮੇਟਲੀ ਉਸ ਨੂੰ ਇਸ ਤਰ੍ਹਾਂ ਦੇ ਭਿਆਨਕ ਕਾਂਡ ਵਿੱਚੋਂ ਗੁਜ਼ਰਨਾ ਪਿਆ ਔਰ ਆਪਣੀ ਜਾਨ ਗਵਾਉਣੀ ਪਈ। ਇਸ ਦੇ ਨਾਲ ਡਾਕਟਰ ਦੇ ਵਿੱਚ ਇੱਕ ਬਹੁਤ ਹੀ ਅਸੁਰੱਖਿਅਤਾ ਦਾ ਮਾਹੌਲ ਪੈਦਾ ਹੋ ਗਿਆ ਹੈ। ਔਰ ਸਭ ਤੋਂ ਖਤਰਨਾਕ ਗੱਲ ਜੋ ਹੋਈ ਕਿ ਇਸ ਇੰਸੀਡੈਂਸ ਨੂੰ ਕਵਰ ਕਰਨ ਦੇ ਲਈ ਸਟੇਟ ਸਪਾਂਸਰਡ ਗੁੰਡਾਇਜ਼ਮ ਫੈਲਾਇਆ ਗਿਆ ਉੱਥੇ ਕਾਲਜ।
ਉੱਥੇ ਡਾਕਟਰਸ ਜੋ ਕਿ ਪ੍ਰੋਟੈਸਟ ਕਰ ਰਹੇ ਸਨ, ਪੀਸਫੁਲੀ ਪ੍ਰੋਟੈਸਟ ਕਰ ਰਹੇ ਸਨ, ਇੱਕ ਮੌਬ ਨੂੰ ਭੇਜਿਆ ਗਿਆ ਜਿਸ ਨੇ ਉਹ ਸਾਰੀ ਜਗ੍ਹਾ ਨੂੰ ਤਹਿਸ ਨਹਿਸ ਕੀਤਾ, ਸਾਰੇ ਹਸਪਤਾਲ ਨੂੰ ਤੋੜ ਦਿੱਤਾ ਗਿਆ, ਐਮਰਜੈਂਸੀ ਤੋੜ ਦਿੱਤੀ ਗਈ, ਉਹ ਸੈਮੀਨਾਰ ਰੂਮ ਜਿੱਥੇ ਕਿ ਇਹ ਕਾਂਡ ਹੋਇਆ ਸੀ ਉਸ ਨੂੰ ਤਬਾਹ ਕਰ ਦਿੱਤਾ ਗਿਆ, ਹਰ ਸਬੂਤ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਹਾਈ ਕੋਰਟ ਨੇ ਇਸ ਇਨਸੀਡੈਂਟ ਦਾ ਨੋਟਿਸ ਲੈਂਦਿਆਂ ਇਹ ਇਨਕੁਆਇਰੀ ਸੀਬੀਆਈ ਨੂੰ ਸੌਂਪ ਦਿੱਤੀ ਸੀ, ਕਿਉਂਕਿ ਹਾਈ ਕੋਰਟ ਨੂੰ ਵੀ ਯਕੀਨ ਨਹੀਂ ਕਿ ਪੁਲਿਸ ਇਹਦੇ ਵਿੱਚ ਨਿਰਪੱਖ ਜਾਂਚ ਕਰੇ। ਸੋ ਇਸ
ਸਰ, ਲੱਗਦਾ ਨਹੀਂ ਲਗਾਤਾਰ ਵੈਸਟ ਬੰਗਾਲ ਦਾ ਲਾਅ ਐਂਡ ਆਰਡਰ ਖਰਾਬ ਹੋ ਰਿਹਾ, ਗਵਰਨਰ ਰੂਲ ਦੀ ਵੀ ਮੰਗ ਜਿਹੜੀ ਹੈਗੀ ਕੀਤੀ ਜਾ ਰਹੀ ਹੈ ਉੱਥੇ?
ਦੇਖੋ, ਲਾਅ ਐਂਡ ਆਰਡਰ ਖਰਾਬ ਹੋ ਰਿਹਾ, ਇਸ ਤੋਂ ਵੱਧ ਇਸ ਦਾ ਸਬੂਤ ਕੀ ਹੋ ਸਕਦਾ ਕਿ ਉੱਥੋਂ ਦੇ ਮੁੱਖ ਮੰਤਰੀ, ਉੱਥੋਂ ਦੇ ਗ੍ਰਹਿ ਮੰਤਰੀ ਔਰ ਉੱਥੋਂ ਦੀ ਸਿਹਤ ਮੰਤਰੀ ਮਮਤਾ ਬੈਨਰਜੀ ਖੁਦ ਸੜਕ ਤੇ ਉਤਰ ਕੇ ਨਿਆਂ ਮੰਗ ਰਹੀ ਹੈ। ਜਿਸ ਬੰਦੇ ਨੇ ਉੱਥੇ ਲਾਅ ਐਂਡ ਆਰਡਰ ਮੇਨਟੇਨ ਕਰਨਾ, ਉਹ ਖੁਦ ਕਹਿ ਰਿਹਾ ਕਿ ਨਿਆਂ ਦਿਓ। ਇਸ ਤੋਂ ਵੱਡਾ ਲਾਅ ਐਂਡ ਆਰਡਰ ਬ੍ਰੇਕ ਹੋਣ ਦਾ ਕੋਈ ਸਬੂਤ ਹੋ ਨਹੀਂ ਸਕਦਾ।
ਤੇ ਲੱਗਦਾ ਨਹੀਂ ਇਹ ਸਾਰੀ ਇਹਨਾਂ ਦੀ ਮਿਲੀ ਭੁਗਤ ਆ, ਚਾਹੇ ਕਾਲਜ ਮੈਨੇਜਮੈਂਟ ਹੋਵੇ ਜਾਂ ਪ੍ਰਸ਼ਾਸਨ ਜਾਂ ਸਰਕਾਰ?
ਬਿਲਕੁਲ ਸਾਫ਼ ਹੈ, ਇਹਨਾਂ ਦੀ ਮਿਲੀ ਭਗਤ ਹੈ। ਕਿਸੇ ਬਹੁਤ ਉੱਚ ਕਨੈਕਸ਼ਨ ਵਾਲੇ ਬੰਦਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਅਗਰ ਸਿਰਫ ਰੇਪ ਐਂਡ ਮਰਡਰ ਹੋਇਆ ਹੁੰਦਾ ਤਾਂ ਅਸੀਂ ਜਾਂ ਇੱਕ ਉਹਨੂੰ ਇੱਕ ਐਸੀ ਮੰਦਭਾਗੀ ਘਟਨਾ ਸਮਝ ਕੇ ਔਰ ਜੋ ਵੀ ਕਲਪਰੇਟਸ ਉਹਨਾਂ ਨੂੰ ਫੜ ਕੇ ਸਜ਼ਾ ਹੁੰਦੀ ਤਾਂ ਠੀਕ ਸੀ, ਲੇਕਿਨ ਜੋ ਉੱਥੇ ਉਸ ਸਾਰੇ ਸਬੂਤ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ, ਉੱਥੋਂ ਦੇ ਡਾਕਟਰ ਜੋ ਪ੍ਰੋਟੈਸਟ ਕਰ ਰਹੇ ਸੀ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ, ਇਸ ਤੋਂ ਇਹ ਲੱਗਦਾ ਹੈ ਕਿ ਜ਼ਰੂਰ ਕਿਤੇ ਨਾ ਕਿਤੇ ਕੋਈ ਮਿਲੀ ਭਗਤ ਹੈ ਔਰ ਉੱਥੇ ਕੋਈ ਇਸ ਤਰ੍ਹਾਂ ਦੇ ਕੰਮ ਹੋ ਰਹੇ ਨੇ ਜਿਨ੍ਹਾਂ ਨੂੰ ਕਿ ਸਰਕਾਰ ਛੁਪਾਉਣਾ ਚਾਹੁੰਦੀ ਹੈ ਔਰ ਸਰਕਾਰ ਦੇ ਉਹਨਾਂ ਦੇ ਪਾਰਟੀ ਦੇ ਕੁਝ ਬੰਦੇ ਇਸ ਵਿੱਚ ਇਨਵੋਲਵ ਨੇ।
ਸਰ, ਲੱਗਦਾ ਨਹੀਂ ਕੇਂਦਰ ਸਰਕਾਰ ਨੂੰ ਕੋਈ ਇੱਦਾਂ ਦਾ ਕਾਨੂੰਨ ਵੀ ਬਣਾਉਣਾ ਚਾਹੀਦਾ ਜਿਹੜੇ ਡਾਕਟਰਾਂ ਉੱਤੇ ਆਏ ਦਿਨ ਹਮਲੇ ਹੁੰਦੇ ਆ ਜਾਂ ਕੋਈ ਮੰਦਭਾਗੀ ਘਟਨਾ ਹੁੰਦੀ, ਉਹਨਾਂ ਤੇ ਸਖਤ ਐਕਸ਼ਨ ਲੈਣਾ ਚਾਹੀਦਾ?
ਸਾਡੀ ਆਈਐਮਏ ਦੀ, ਨੈਸ਼ਨਲ ਆਈਐਮਏ ਦੀ ਇਹ ਬਹੁਤ ਦੇਰ ਤੋਂ ਮੰਗ ਹੈ ਕਿ ਇੱਕ Central Act against violence against doctors ਲਿਆਂਦਾ ਜਾਵੇ, ਜੋ ਕਿ ਡੈਟਰੈਂਟ ਐਕਟ ਹੋਵੇ। ਸਰਕਾਰ ਨੇ ਕੋਵਿਡ ਦੇ ਦੌਰਾਨ, ਕਿਉਂਕਿ ਉਸ ਵੇਲੇ ਡਾਕਟਰਸ ਦੀ ਜ਼ਰੂਰਤ ਸੀ, ਤਾਂ ਐਪੀਡੈਮਿਕ ਐਕਟ ਵਿੱਚ ਅਮੈਂਡਮੈਂਟ ਕਰਕੇ ਤਾਂ ਉਹਦੇ ਵਿੱਚ ਇਹ ਪ੍ਰੋਵੀਜ਼ਨ ਪਾਤੀ ਹੈ। ਉਹ ਟੈਂਪਰੇਰੀ ਸੀ, because ਜਦੋਂ ਐਪੀਡੈਮਿਕ ਐਕਟ ਹਟ ਗਿਆ ਤਾਂ ਉਹ ਵੀ ਹਟ ਗਈਆਂ, ਲੇਕਿਨ ਇੱਕ ਸੈਂਟਰਲ ਐਕਟ ਦੀ ਜੋ ਡਿਮਾਂਡ ਹੈ, ਉਹ ਬਿੱਲ ਵੀ ਬਣਿਆ ਹੈ, ਡਰਾਫਟ ਵੀ ਤਿਆਰ ਹੈ, ਲੋਕ ਸਭਾ 'ਚ ਪੇਸ਼ ਵੀ ਹੋਣਾ ਸੀ, ਲੇਕਿਨ ਸਰਕਾਰ ਦੇ ਸਾਡੇ ਗ੍ਰਹਿ ਮੰਤਰੀ ਨੇ ਕਹਿ ਕੇ ਕਿ ਡਾਕਟਰਸ ਨੂੰ ਕੋਈ ਸਪੈਸ਼ਲ ਕੈਟੇਗਰੀ ਨਹੀਂ ਦਿੱਤੀ ਜਾ ਸਕਦੀ, ਇਸ ਕਰਕੇ ਉਸ ਕਾਨੂੰਨ ਨੂੰ ਲਿਆਂਦਾ ਨਹੀਂ ਗਿਆ, ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ। ਮੈਂ ਅੱਜ ਪੁੱਛਣਾ ਚਾਹੁੰਦਾ ਆਪਣੇ ਮਾਨਯੋਗ ਗ੍ਰਹਿ ਮੰਤਰੀ ਜੀ ਨੂੰ ਕਿ ਕਿਆ ਜਦੋਂ ਕੋਈ ਸਿਰ ਤੇ ਜਾਂ ਦੇਸ਼ ਤੇ ਜਾਂ ਲੋਕਾਂ ਤੇ ਸਿਹਤ ਦੀ ਐਮਰਜੈਂਸੀ ਆਉਂਦੀ ਹੈ ਤਾਂ ਉਦੋਂ ਹੀ ਡਾਕਟਰਸ ਇੰਪੋਰਟੈਂਟ ਹੁੰਦੇ ਨੇ?
ਜੇ ਡਾਕਟਰ ਇੰਨੇ ਇੰਪੋਰਟੈਂਟ ਨਹੀਂ, ਕਾਨੂੰਨ ਸਾਰੇ ਹੈ ਨੇ ਉਹਨਾਂ ਦੀ ਰੱਖਿਆ ਲਈ, ਤਾਂ ਫਿਰ ਐਪੀਡੈਮਿਕ ਐਕਟ ਵਿੱਚ ਕੋਵਿਡ ਦੇ ਦੌਰਾਨ ਸੋਧ ਕਿਉਂ ਕੀਤੀ ਗਈ? ਕਿਉਂਕਿ ਉਸ ਵੇਲੇ ਤੁਹਾਨੂੰ ਡਾਕਟਰ ਦੀ ਲੋੜ ਸੀ, ਉਸ ਵੇਲੇ ਡਾਕਟਰਾਂ ਤੇ ਹਮਲੇ ਹੋ ਰਹੇ ਸੀ। ਔਰ ਅੱਜ ਅਸੀਂ ਇਸੇ ਕਰਕੇ ਫਿਰ ਦੁਬਾਰਾ ਇਹ ਇਸ਼ੂ ਨੂੰ ਰੇਜ਼ ਕਰ ਰਹੇ ਹਾਂ ਕਿ ਸਾਨੂੰ ਇੱਕ ਸਟਰੋਂਗ ਸੈਂਟਰਲ ਐਕਟ ਚਾਹੀਦਾ ਹੈ। ਔਰ ਨਾਲ ਹੀ ਨਾਲ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਪੰਜਾਬ ਸਟੇਟ ਵਿੱਚ ਸਟੇਟ ਦਾ ਆਪਣਾ ਕਾਨੂੰਨ ਹੈ, ਲੇਕਿਨ ਉਹ ਰੇਅਰਲੀ ਲਾਗੂ ਹੁੰਦਾ ਹੈ। ਸਾਨੂੰ ਐਸੋਸੀਏਸ਼ਨ ਨੂੰ ਜ਼ੋਰ ਪਾ ਕੇ ਹਰ ਪੁਲਿਸ ਸਟੇਸ਼ਨ ਦੇ ਐਸਐਚਓ ਨੂੰ ਮਿਲ ਕੇ ਜਦੋਂ ਵੀ ਕੋਈ ਇੱਦਾਂ ਦਾ ਇੰਸੀਡੈਂਸ ਹੁੰਦਾ ਤਾਂ ਉਹ ਧਾਰਾਵਾਂ ਲਗਾਉਣੀਆਂ ਪੈਂਦੀਆਂ, ਉਹ ਫਿਰ ਵੀ ਨਹੀਂ ਲੱਗਦੀਆਂ ਕਿੰਨਾ ਕੇਸਾਂ ਦੇ ਵਿੱਚ। ਸਾਨੂੰ ਇਹਦੇ ਲਈ ਪੋਲੀਟੀਕਲ, ਮਤਲਬ ਸਿਹਤ ਮੰਤਰੀ ਤੱਕ ਫੋਨ ਕਰਕੇ ਉਹਨਾਂ ਤੋਂ ਫੋਨ ਕਰਾਉਣਾ ਪੈਂਦਾ ਕਿ ਇਹਨੂੰ ਪੰਜਾਬ ਮੈਡੀਕਲ ਪ੍ਰੋਟੈਕਸ਼ਨ ਐਕਟ ਲਗਾਇਆ ਜਾਵੇ। ਇਹ ਅਗਰ ਕਾਨੂੰਨ ਹੈ ਤਾਂ ਉਹ ਆਪਣੇ ਆਪ ਹੀ ਲਾਗੂ ਕਿਉਂ ਨਹੀਂ ਹੋਇਆ, ਜਦ ਕਿ ਉਹਦੇ ਵਿੱਚ ਇਹ ਕੋਗਨੀਜ਼ੇਬਲ ਨਾਨ ਬੇਲੇਬਲ ਅਫੈਂਸ ਹੈ? ਸੋ ਸਾਡੀ ਡਿਮਾਂਡ ਇਹੀ ਹੈ ਕਿ ਇੱਕ ਸੈਂਟਰਲ ਐਕਟ ਲਿਆਂਦਾ ਜਾਵੇ, ਹਸਪੀਟਲਸ ਨੂੰ ਸੇਫ ਜ਼ੋਨ ਡਿਕਲੇਅਰ
ਸਰ।
ਸਰ, ਜਿਹੜੀ ਬੰਗਾਲ 'ਚ ਏਡੀ ਵੱਡੀ ਘਟਨਾ ਹੋਈ ਹੈ ਤੇ ਕੇਂਦਰ ਸਰਕਾਰ ਦਾ ਕੀ ਸਟੈਂਡ ਦੇਖਦੇ ਹੋ?
ਦੇਖੋ, ਪਹਿਲਾਂ ਤਾਂ ਇਹ ਜਿਹੜੀ ਆਪਣੇ ਆਪ 'ਚ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਇਸ ਘਟਨਾ ਨਾਲ ਕਿ ਜਿਸ ਤਰੀਕੇ ਨਾਲ ਬਲਾਤਕਾਰ ਵੀ ਹੋਇਆ ਔਰ ਉਹਦੇ ਤੇ ਉਹਦੀ ਨਿਰਮਮ ਜਿਹੜੀ ਹੱਤਿਆ ਕੀਤੀ ਗਈ ਹੈ, ਉਹਦੀ ਅਸੀਂ ਜਿਹੜੀ ਹੈ ਸਾਰੇ ਦੇਸ਼ ਵਾਸੀ ਅਸੀਂ ਉਹਦੀ ਜਿਹੜੀ ਹੈ ਨਿੰਦਾ ਵੀ ਕਰਦੇ ਹਾਂ। ਔਰ ਜਿੱਥੋਂ ਤੱਕ ਬੰਗਾਲ ਸਰਕਾਰ ਦਾ ਫਰਜ਼ ਸੀ, ਉਹ ਕਿਤੇ ਨਾ ਕਿਤੇ ਕੋਤਾਹੀ ਹੋਈ, ਕਿਉਂਕਿ ਪਹਿਲਾਂ ਉਹਨੂੰ ਆਤਮ ਹੱਤਿਆ ਦਾ ਰੂਪ ਦਿੱਤਾ ਗਿਆ, ਫਿਰ ਵੀ ਜਿਹੜੀ ਉਹ ਇਨਕੁਆਇਰੀ ਜਿਹੜੀ ਹੋਣੀ ਚਾਹੀਦੀ ਸੀ ਜਿਸ ਤਰੀਕੇ ਨਾਲ, ਉਸ ਤਰੀਕੇ ਨਾਲ ਨਹੀਂ ਹੋਈ। ਔਰ ਹੁਣ ਹਾਈ ਕੋਰਟ ਦੇ ਆਦੇਸ਼ਾਂ ਦੇ ਨਾਲ ਸੀਬੀਆਈ ਇਨਕੁਆਇਰੀ ਜਿਹੜੀ ਹੈ ਮਾਰਕ ਹੋਈ, ਕਿਉਂਕਿ ਕੁਝ ਸਟੇਟਾਂ ਨੇ ਆਪਣੇ ਉੱਥੇ ਜਿਹੜੀ ਵਿਧਾਨ ਸਭਾ 'ਚ ਪਾਸ ਕੀਤਾ ਕਿ ਸੀਬੀਆਈ ਉਹਨਾਂ ਦੇ ਮਾਮਲੇ 'ਚ ਉਹਨਾਂ ਦੀ ਦਖਲ ਅੰਦਾਜ਼ੀ ਜਿਹੜੀ ਹੈ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਹੋ ਸਕਦੀ। ਸੋ ਬੰਗਾਲ ਵੀ ਉਹਨਾਂ ਦੇ ਵਿੱਚ ਇੱਕ ਸੂਬਾ ਐਸਾ ਹੈ ਜਿਹਦੇ ਡਾਇਰੈਕਟ ਕੇਂਦਰ ਸਰਕਾਰ ਸੀਬੀਆਈ ਦੀ ਇਨਕੁਆਇਰੀ ਨਹੀਂ ਮਾਰਕ ਕਰ ਸਕਦੀ ਸੀ, ਪਰ ਹੁਣ ਜਿਹੜੇ ਆ ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਅਨੁਸਾਰ ਜਿਹੜੀ ਹੈ ਉਹ ਕਾਰਵਾਈ ਜਿਹੜੀ ਆ ਹੋਈ। ਔਰ ਮੈਂ ਜਿੱਥੇ ਤੱਕ ਬੰਗਾਲ ਨੂੰ ਜਾਣਦਾ, ਕਿਉਂਕਿ ਮੈਂ ਉਹਦੇ ਡਾਟੇ ਵੀ ਦੇਖ ਰਿਹਾ ਸੀ ਕਿ ਜਿਹੜੀ ਨੈਸ਼ਨਲ ਕ੍ਰਾਈਮ ਜਿਹੜੀ ਬਿਊਰੋ ਆ, ਉਹਦੇ ਜਿਹੜੇ ਡਾਟੇ ਵੀ ਦੇਖ ਰਿਹਾ ਸੀ ਕਿ ਸਭ ਤੋਂ ਜ਼ਿਆਦਾ ਬਲਾਤਕਾਰ ਦੀਆਂ ਘਟਨਾਵਾਂ ਬੰਗਾਲ 'ਚ ਹੋਈਆਂ। 21-22 ਦਾ, 22-23 ਦਾ, 23-24 ਦਾ ਜਿਹੜਾ ਅੰਕੜਾ ਆ, ਉਹ ਵੀ ਲੱਖਾਂ 'ਚ ਹੈ। ਮੰਨ ਲਓ 21 'ਚ ਕੋਈ 2 ਲੱਖ ਸਮਥਿੰਗ ਸੀ, 22 ਦੇ ਵਿੱਚ 3.5 ਲੱਖ, ਔਰ 23 ਦੇ ਵਿੱਚ 4 ਲੱਖ ਸਮਥਿੰਗ ਜਿਹੜੀਆਂ ਬਲਾਤਕਾਰ ਦੀ ਘਟਨਾ ਹੋਈਆਂ। ਔਰ ਮੈਨੂੰ ਯਾਦ ਹੈ ਕਿ ਇੱਕ ਵਾਰ ਕਮਿਸ਼ਨ ਦੇ ਰੂਪ 'ਚ ਮੈਂ ਵੀ ਉੱਥੇ ਗਿਆ ਸੀ ਤਾਂ ਬਹੁਤ ਸਾਰੀਆਂ ਜਿਹੜੀਆਂ ਬਲਾਤਕਾਰ ਦੀਆਂ ਘਟਨਾਵਾਂ ਹੋਈਆਂ ਸੀ ਔਰ ਜਿੱਥੇ ਸਰਕਾਰ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਸੀ ਕਿ ਉੱਥੇ ਹੋਇਆ ਹੀ ਨਹੀਂ ਕੋਈ। ਪਰ ਜਦੋਂ ਮੈਂ ਆਪ ਆਪਣੀ ਟੀਮ ਨਾਲ ਉਹਨਾਂ ਪੀੜਿਤ ਪਰਿਵਾਰਾਂ ਨੂੰ ਮਿਲਿਆ ਵੀ ਔਰ ਕੁਛ ਹਸਪੀਟਲ 'ਚ ਵੀ ਸੀ, ਤਾਂ ਫਿਰ ਉਹਨਾਂ ਨੇ ਇਹ ਤਾਂ ਮੰਨਿਆ ਕਿ ਵੀ ਬਲਾਤਕਾਰ ਹੋਇਆ। ਸੋ ਇਹ ਇੱਕ ਬੜਾ ਆਪਣੇ ਆਪ 'ਚ ਅਜੀਬ ਜਿਹਾ ਲੱਗਦਾ ਕਿ ਹਮੇਸ਼ਾ ਦੇਖੋ, ਬਲਾਤਕਾਰ ਕਰਨਾ, ਕ੍ਰਾਈਮ ਕਰਨਾ, ਇਹ ਬਹੁਤ ਸਾਰੇ ਲੋਕ ਜਿਹੜਾ ਅਸਮਾਜਿਕ ਤੱਤਵ ਹੁੰਦਾ ਹੈ ਔਰ ਉਹਦੇ ਤੇ ਸਰਕਾਰਾਂ ਦਾ ਕੰਮ ਜਿਹੜਾ ਹੁੰਦਾ, ਉਹਦੇ ਤੇ ਕਾਰਵਾਈ ਕਰਨਾ ਹੁੰਦਾ ਹੈ।